ਤਰਨਤਾਰਨ ਦੇ SSP ਨੂੰ ਬਿਨਾਂ ਕਿਸੇ ਠੋਸ ਸ਼ਿਕਾਇਤ ਦੇ ਇਉਂ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਸਸਪੈਂਡ ਕਰ ਦੇਣਾ, ਇਹ ਦੋ ਚੀਜ਼ਾਂ ਵੱਲ ਇਸ਼ਾਰਾ ਕਰਦਾ ਹੈ। ਇੱਕ ਤਾਂ ਇਹ ਕਿ ਇਲੈਕਸ਼ਨ ਕਮਿਸ਼ਨ ਭਾਰਤੀ ਜਨਤਾ ਪਾਰਟੀ ਦੇ ਇਸ਼ਾਰੇ ਦੇ ਉੱਤੇ ਕੰਮ ਕਰ ਰਿਹਾ। ਪਿਛਲੇ ਦਿਨਾਂ ਦੇ ਵਿੱਚ ਜੋ ਕੁਝ ਵੀ ਸਾਹਮਣੇ ਆਇਆ, ਉਹਦੇ ਤੋਂ ਤੇ ਅੱਜ ਵਾਲੀ ਘਟਨਾ ਤੋਂ ਇਹ ਬਿਲਕੁਲ ਸਿੱਧਾ ਇਸ਼ਾਰਾ ਹੈ ਕਿ ਇਲੈਕਸ਼ਨ ਕਮਿਸ਼ਨ ਕਿਸੇ ਵੀ ਤਰੀਕੇ ਨਾਲ ਆਜ਼ਾਦ ਨਹੀਂ, ਬਲਕਿ ਭਾਰਤੀ ਜਨਤਾ ਪਾਰਟੀ ਉਹਨੂੰ ਆਪਣੇ ਤਰੀਕੇ ਦੇ ਨਾਲ ਚਲਾ ਰਹੀ ਹੈ। ਅਕਾਲੀ ਦਲ ਸ਼ਿਕਾਇਤ ਕਰਦਾ ਹੈ, ਭਾਰਤੀ ਜਨਤਾ ਪਾਰਟੀ ਦਾ ਇਲੈਕਸ਼ਨ ਕਮਿਸ਼ਨ ਜਿਹੜਾ ਉਹਨੂੰ ਸਸਪੈਂਡ ਕਰ ਦਿੰਦਾ ਨਾਲ ਦੀ ਨਾਲ। ਔਰ ਦੂਸਰਾ ਇਸ਼ਾਰਾ ਜਿਹੜਾ ਇਸ ਪਾਸੇ ਵੱਲ ਕਰ ਰਿਹਾ ਕਿ ਵਿਰੋਧੀਆਂ ਦੇ ਵਿੱਚ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਮਿਲ ਰਹੇ ਜ਼ਬਰਦਸਤ ਹੁੰਗਾਰੇ ਦੀ ਵਜ੍ਹਾ ਕਰਕੇ ਇਸ ਵੇਲੇ ਬੁਖਲਾਹਟ ਹੈ। ਇਹ ਬੁਖਲਾਹਟ ਦਾ ਨਤੀਜਾ ਹੈ ਕਿ ਬੱਚਿਆਂ ਵਾਲੀਆਂ ਸ਼ਿਕਾਇਤਾਂ ਕਰ ਕਰਕੇ ਆਫੀਸਰਸ ਜਿਹੜੇ ਨੇ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਸਸਪੈਂਡ ਕਰਵਾਇਆ ਜਾ ਰਿਹਾ।